ਚੰਡੀਗੜ੍ਹ ਸਥਿਤ ਪੰਜਾਬ ਸਕੱਤਰੇਤ ਤੇ ਪੰਜਾਬ ਸਕੱਤਰੇਤ ਦੋ ਨੂੰ ਬੰਬ ਤੋਂ ਉਡਾਉਣ ਦੀ ਧਮਕੀ ਅੱਜ ਆਈ ਹੈ। ਧਮਕੀ ਜਿਹੜੀ ਹੈ ਮੇਲ ਦੇ ਰਾਹੀਂ ਆਈ ਹੈ। ਇਸ ਸਮੇਂ ਅਸੀਂ ਮੌਜੂਦ ਹਾਂ ਚੰਡੀਗੜ੍ਹ ਦੇ ਸਥਿਤ ਪੰਜਾਬ ਸਕੱਤਰੇਤ ਦੋ, ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਮੇਲ ਆਈ ਹੈ, ਉਹ ਤੋਂ ਬਾਅਦ ਜਿਹੜੀ ਸੁਰੱਖਿਆ ਟੁਕੜੀਆਂ ਨੇ ਉਹ ਇੱਥੇ ਪਹੁੰਚ ਚੁੱਕੀਆਂ ਨੇ। ਤੁਹਾਨੂੰ ਦੱਸ ਦਈਏ ਕਿ ਧਮਕੀ ਮੇਲ ਦੇ ਰਾਹੀਂ ਜਿਹੜੀ ਉਹ ਭੇਜੀ ਗਈ ਹੈ, ਜਿਹਦੇ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਹੈ ਉਹ ਇੱਥੇ ਚੌਕੰਨਾ ਹੁੰਦਾ ਹੋਇਆ ਜਿਹੜਾ ਹੈ ਨਜ਼ਰ ਆਇਆ। ਇਸ ਸਮੇਂ ਪੂਰਾ ਹੀ ਪ੍ਰਸ਼ਾਸਨ ਜਿਹੜਾ ਅਲਰਟ ਮੋਡ ਤੇ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਪੂਰੇ ਹੀ ਸਕੱਤਰੇਤ ਏਰੀਆ ਨੂੰ ਜੋ ਹੈ ਖਾਲੀ ਕਰਾ ਚੁੱਕੀ ਹੈ। ਚਾਹੇ ਅਸੀਂ ਗੱਲ ਕਰੀਏ ਮਿਨੀ ਸਕੱਤਰੇਤ ਦੀ ਜਾਂ ਫਿਰ ਗੱਲ ਕਰੀਏ ਸਕੱਤਰੇਤ ਦੀ, ਤੇ ਦੋਨੋਂ ਹੀ ਜਿਹੜੇ ਬਿਲਡਿੰਗਸ ਨੇ ਉਹਨਾਂ ਦੇ ਵਿੱਚੋਂ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਜਿਹੜਾ ਸੁਰੱਖਿਅਤ ਜਿਹੜਾ ਬਾਹਰ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਧਮਕੀ ਭਰੀ ਈਮੇਲ ਜਿਹੜੀ ਹੈ ਇਹ ਖਾਲਿਸਤਾਨ ਨੈਸ਼ਨਲ ਆਰਮੀ ਦੇ ਵੱਲੋਂ ਜਿਹੜੀ ਇਹ ਭੇਜੀ ਗਈ ਹੈ, ਜਿਹਦੇ ਵਿੱਚ ਇੱਕ ਗਿੱਲ ਨਾਂ ਤੇ ਜੀਮੇਲ ਅਕਾਊਂਟ ਤੇ ਮੇਲ ਜਿਹੜੀ ਭੇਜੀ ਗਈ ਹੈ। ਇਹਦੇ ਵਿੱਚ ਸਾਫ਼ ਤੌਰ ਤੇ ਸੀਐਮ ਭਗਵੰਤ ਮਾਨ ਨੂੰ ਜਿਹੜਾ ਧਮਕਾਇਆ ਗਿਆ ਤੇ ਮੇਲ ਦੇ ਵਿੱਚ ਜਿਹੜਾ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਅੱਜ ਮਾਨ ਸਰਕਾਰ ਦੇ ਦਫ਼ਤਰ ਦੇ ਵਿੱਚ ਇੱਕ ਆਈਈਡੀ ਜਿਹੜੀ ਹੈ ਉਹ ਰੱਖੀ ਗਈ ਹੈ, ਜੋ ਕਿ ਅੱਜ ਜਾਂ ਕੱਲ ਕਿਸੇ ਵੀ ਟਾਈਮ ਜਿਹੜੀ ਹੈ ਉਹ ਫਿਊਜ਼ ਹੋ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਉਸ ਮੇਲ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਪੰਜਾਬ ਸਚਿਵਾਲੇ ਦੇ ਵਿੱਚ ਇੱਥੇ ਡੀਜੀਪੀ ਦੇ ਨਾਲ ਜਿਹੜੇ ਨੇ ਉਹ ਯੋਜਨਾਵਾਂ ਜਿਹੜੇ ਨੇ ਬਣਾਈ ਜਾਂਦੀਆਂ ਨੇ ਤੇ ਅੱਜ ਜੁੱਤੀ ਵੀ ਜਿਹੜੀ ਹੈ ਸੀਐਮ ਦੀ ਉਹ ਵੀ ਨਸੀਬ ਨਹੀਂ ਹੋਊਗੀ। ਤੇ ਇਸ ਤੋਂ ਬਾਅਦ ਧਮਕੀ ਦੀ ਈਮੇਲ ਮਿਲਣ ਤੋਂ ਬਾਅਦ ਜਿਹੜੀ ਚੰਡੀਗੜ੍ਹ ਪੁਲਿਸ, ਪੰਜਾਬ ਪੁਲਿਸ ਤੇ ਬੰਮ ਨਿਰੋਧਕ ਦਸਤਾ, ਸੀਆਈਐਸਐਫ, ਡੌਗ ਸਕੁਆਡਸ, ਇਹ ਸਾਰੇ ਹੀ ਟੁਕੜੀਆਂ ਜਿਹੜੀਆਂ ਨੇ, ਚਾਹੇ ਮਿਨੀ ਸਕੱਤਰੇਤ ਦੀ ਗੱਲ ਕਰੀਏ ਜਾਂ ਫਿਰ ਸਕੱਤਰੇਤ ਦੀ ਗੱਲ ਕਰੀਏ, ਉੱਥੇ ਪਹੁੰਚ ਚੁੱਕੀਆਂ ਨੇ। ਉਹ ਤੋਂ ਇਲਾਵਾ ਜਿਹੜੀ ਪੁਲੀ ਪੂਰੀ ਪੂਰਾ ਜਿਹੜਾ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ, ਐਂਬੂਲੈਂਸਸ, ਅਗਰ ਅਸੀਂ ਗੱਲ ਕਰੀਏ ਫਾਇਰ ਬ੍ਰਿਗੇਡ ਦੀ, ਸਾਰੇ ਹੀ ਤੁਸੀਂ ਇਸ ਸਮੇਂ ਵੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਾਰੇ ਹੀ ਏਜੰਸੀਜ਼ ਜਿਹੜੀਆਂ ਨੇ ਉਹ ਇੱਥੇ ਪਹੁੰਚ ਰਹੀਆਂ ਨੇ ਤਾਂ ਕਿ ਕੋਈ ਵੀ ਚੂਕ ਜਿਹੜੀ ਹੈ ਉਹ ਸੁਰੱਖਿਆ ਦੇ ਵਿੱਚ ਨਾ ਹੋਵੇ। ਚੰਡੀਗੜ੍ਹ ਪੁਲਿਸ ਵੀ ਇੱਥੇ ਮੌਜੂਦ ਹੈ, ਪੰਜਾਬ ਪੁਲਿਸ ਦੀ ਟੁਕੜੀਆਂ ਵੀ ਇੱਥੇ ਮੌਜੂਦ ਨੇ ਤੇ ਲਗਾਤਾਰ ਜਿਹੜੇ ਅਭਿਆਨ ਹੈ ਉਹ ਚਲਾਏ ਜਾ ਰਹੇ ਨੇ, ਤਲਾਸ਼ੀ ਅਭਿਆਨ ਜਿਹੜੇ ਨੇ ਉਹ ਲਗਾਤਾਰ ਚਲਾਏ ਜਾ ਰਹੇ ਨੇ, ਜਿਹਦੇ ਵਿੱਚ ਸਚਿਵਾਲੇ ਦਾ ਹਰ ਬਲਾਕ, ਕਮਰਾ ਤੇ ਪਾਰਕਿੰਗ ਏਰੀਆ ਜਿਹੜਾ ਬਾਰੀਕੀ ਦੇ ਨਾਲ ਜਿਹੜਾ ਉਹ ਵੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬੰਬ ਡਿਟੈਕਸ਼ਨ ਸਕੁਆਡ ਜਿਹੜਾ ਉਹ ਵੀ ਇੱਥੇ ਪਹੁੰਚਿਆ ਹੋਇਆ ਹੈ। ਸਾਰੀ ਹੀ ਚੀਜ਼ਾਂ ਦੀ ਜਿਹੜੇ ਪੂਰੇ ਹੀ ਏਰੀਆ ਦੀ ਜਿਹੜੀ ਹੈ ਉਹ ਤਰੀਕੇ ਦੇ ਨਾਲ ਜਿਹੜੇ ਤਲਾਸ਼ੀ ਜਿਹੜੀ ਹੈ ਜਿਹੜੀ ਉਹ ਲਗਾਤਾਰ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਦੂਜਾ ਦਿਨ ਹੈ ਕਿ ਮੇਲ ਦੇ ਰਾਹੀਂ ਜਿਹੜੀ ਹੈ ਚੰਡੀਗੜ੍ਹ ਦੇ ਸਥਿਤ ਇਸ ਏਰੀਆ ਨੂੰ ਜਿਹੜੀ ਹੈ ਉਹ ਬੰਬ ਤੋਂ ਉਡਾਉਣ ਦੀ ਧਮਕੀ ਮਿਲੀ ਹੈ। ਇਸ ਤੋਂ ਪਹਿਲਾਂ ਕੱਲ ਚੰਡੀਗੜ੍ਹ ਦੇ ਸਕੂਲਸ ਦੇ ਵਿੱਚ ਵੀ ਇੱਕ ਮੇਲ ਜਿਹੜਾ ਧਮਕੀ ਭਰਿਆ ਮੇਲ ਜਿਹੜਾ ਉਹ ਮਿਲਿਆ ਸੀ, ਜਿਹਦੇ ਵਿੱਚ ਸਕੂਲਸ ਨੂੰ ਬੰਬ ਤੋਂ ਉਡਾਉਣ ਦੀ ਧਮਕੀ ਜਿਹੜੀ ਹੈ ਉਹ ਸਾਹਮਣੇ ਆਈ ਸੀ। ਤੁਹਾਨੂੰ ਦੱਸ ਦਈਏ ਜਿਸ ਈਮੇਲ ਅਕਾਊਂਟ ਤੋਂ ਧਮਕੀ ਆਈ ਹੈ ਉਹ ਇਸ ਸਮੇਂ ਲਗਾਤਾਰ ਜੋ ਸਾਈਬਰ ਦੀ ਟੀਮਸ ਨੇ ਉਹ ਲਗਾਤਾਰ ਇਸ ਮੇਲ ਅਕਾਊਂਟ ਦੀ ਜਿਹੜੀ ਹੈ ਉਹ ਤਫਤੀਸ਼ ਕਰ ਰਹੀਆਂ ਨੇ ਕਿ ਕਿੱਥੋਂ ਇਹ ਮੇਲ ਲਗਾਤਾਰ ਆ ਰਹੇ ਨੇ, ਕਿਉਂਕਿ ਕੱਲ ਚੰਡੀਗੜ੍ਹ ਦੇ ਸਕੂਲਸ ਦੇ ਵਿੱਚ ਧਮਕੀ ਭਰੀ ਮੇਲ ਜਿਹੜੀ ਉਹ ਸਾਹਮਣੇ ਆਈ ਹੈ ਤੇ ਅੱਜ ਸਚਿਵਾਲੇ ਤੇ ਸਚਿਵਾਲੇ ਦੋ ਦੇ ਵਿੱਚ ਇਹ ਮੇਲ ਜਿਹੜੀ ਹੈ ਉਹ ਇੱਥੇ ਮਿਲੀ ਹੈ। ਤੇ ਇਸ ਸਮੇਂ ਜੋ ਲਗਾਤਾਰ ਪੁਲਿਸ ਦੀ ਟੁਕੜੀਆਂ ਨੇ ਉਹ ਜਿਹੜੀਆਂ ਤਲਾਸ਼ੀ ਅਭਿਆਨ ਲਗਾਤਾਰ ਕਰ ਰਹੀਆਂ ਨੇ, ਕਰਮਚਾਰੀਆਂ ਨੂੰ ਜਿਹੜਾ ਉਹ ਬਾਹਰ ਕੱਢ ਦਿੱਤਾ ਗਿਆ ਹੈ ਤੇ ਲਗਾਤਾਰ ਜਿਹੜੀ ਹੈ ਇੱਕ ਅਸੀਂ ਕਹਿ ਸਕਦੇ ਟੈਨਸ਼ਨ ਭਰਿਆ ਮਾਹੌਲ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਤੁਲਸੀ ਦੇ ਨਾਲ ਮੈਂ ਪਵਿੱਤ ਕੌਰ, PTC News.